ਗੁਰੂ ਦੀ ਗ੍ਰਿਫਤਾਰੀ ਦਾ ਹੁਕਮ ਜਾਰੀ ਕੀਤਾ ਜਾਏ।
ਮੁਲਕ ਔਰੰਗਜ਼ੇਬ ਦੇ ਜ਼ੁਲਮਾਂ ਦੀ ਜਕੜ ਵਿੱਚ ਹੈ। ਹਰ ਇੱਕ ਧਰਮ ਦੇ ਲੋਕੀ ਘੁਟਨ ਮਹਿਸੂਸ ਕਰ ਰਹੇ।
ਮੈਂ ਧਰਮ ਯੁੱਧ ਕਰਾਂਗਾ। ਇਸ ਮੁਲਕ ਨੂੰ ਦਾਰੁਲ ਹਰਾਬ ਤੋਂ ਦਾਰੁਲ ਇਸਲਾਮ ਬਣਾਵਾਂਗਾ। ਹਰ ਇੱਕ ਚਾਹਤ ਇਸ ਮੁਲਕ ਦਾ ਕਾਨੂੰਨ ਹੋਵੇਗੀ।
ਕਾਫਿਰਾਂ ਦੇ ਘਰਾਂ ਨੂੰ ਅੱਗ ਲਾ ਦਿਓ। ਮਰਿਆ ਹੋਇਆਂ ਨੂੰ ਜਲਾਈਦਾ ਨਹੀਂ, ਕਲਮਾ ਪੜ੍ਹ ਕੇ ਦਫਨ ਕਰੀਦਾ ਹੈ।
ਦੀ ਗੱਦੀ ਦੇ ਵਾਰਿਸ ਹੁਣ ਤੁਸੀਂ ਹੀ ਬਚਾ ਸਕਦੇ ਹੋ ਸਾਨੂੰ। ਮਿਹਰ ਕਰ ਮੇਰੇ ਦਾਤਿਆ।
ਇੱਕ ਫਰਿਸ਼ਤਾ ਹੈ ਸੱਚੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ।
ਨਾ ਉਹ ਮੁਸਲਮਾਨ, ਭਲਾ ਉਹ ਸਾਡੀ ਮਦਦ ਕਿਉਂ ਕਰਨਗੇ?
ਜਦੋਂ ਤੁਸੀਂ ਉਹਨਾਂ ਦੇ ਰੀਤੀ ਰਿਵਾਜਾਂ 'ਚ ਯਕੀਨ ਹੀ ਨਹੀਂ ਰੱਖਦੇ, ਤੁਸੀਂ ਉਹਨਾਂ ਨਾਲ ਖੜੇ ਕਿਉਂ?
ਲੜਾਈ ਸਿਰਫ ਹਿੰਦੂ ਜਾਂ ਮੁਸਲਮਾਨ ਦੀ ਨਹੀਂ, ਸਾਰੇ ਧਰਮਾਂ ਦੀ ਸੁਤੰਤਰਤਾ ਦੀ ਹੈ। ਜੇ ਅੱਜ ਤੁਸੀਂ ਮੁਸੀਬਤ ਵਿੱਚ ਹੁੰਦੇ, ਗੁਰੂ ਸਾਹਿਬ ਤੁਹਾਡੇ ਵੱਲ ਖੜੇ ਹੁੰਦੇ।
ਖਾਮੋਸ਼! ਅੱਜ ਤੋਂ ਬਾਅਦ ਸੰਗੀਤ ਤੇ ਪਾਬੰਦੀ ਲੱਗੇ।
ਗੁਰੂ ਸਾਹਿਬ ਨੇ ਕਿਹਾ, ਸੰਗੀਤ ਤੇ ਹੋਰ ਕਲਾਵਾਂ ਦਾ ਦਰਵਾਜ਼ੇ ਖੋਲ੍ਹ ਕੇ ਸਵਾਗਤ ਹੋਵੇਗਾ।
ਆਰਤੀਆਂ ਦੀ ਆਵਾਜ਼ਾਂ ਨੂੰ ਬੰਦ ਕਰਵਾਇਆ ਜਾਏ।
ਭਾਵੇਂ ਉਹ ਕਿਸੇ ਵੀ ਧਰਮ ਦੇ ਹੋਣ, ਪਰ ਇੱਥੇ ਉਸ ਪਰਮਾਤਮਾ ਦਾ ਨਾਮ ਇਕੱਠੇ ਲੈ ਸਕਣਗੇ।
ਜਿਹੜੇ ਸਿਰ ਆਲਮਗੀਰ ਅੱਗੇ ਨਹੀਂ ਝੁਕਦੇ, ਉਹ ਵੱਢ ਦਿੱਤੇ ਜਾਂਦੇ ਨੇ।
ਇੱਕ ਸਿੱਖ ਕਦੇ ਜ਼ੁਲਮ ਬਰਦਾਸ਼ਤ ਨਹੀਂ ਕਰ ਸਕਦਾ ਤੇ ਜ਼ੁਲਮ ਨੂੰ ਖਤਮ ਕੀਤੇ ਬਿਨਾਂ ਕਦੇ ਪਿੱਛੇ ਵੀ ਨਹੀਂ ਹਟ ਸਕਦਾ।